ਫੇਰ ਜਦੋਂ ਦੀਵਾਨ 'ਚ ਆ ਕੇ ਮਹਾਰਾਜ ਬੈਠ ਗਏ, ਸੱਚੇ ਪਾਤਸ਼ਾਹ ਕਾਰ ਕਰਕੇ ਅਲੋਪ ਹੋ ਗਏ ਦੇਵਤੇ ਭਗਤਾਂ ਸਮੇਤ। ਮੰਜੀ ਸਾਹਿਬ ਦੀਵਾਨ ਤੇ ਬੈਠਿਆਂ ਨੂੰ ਸਿੱਖਾਂ ਨੂੰ ਪੁੱਛਿਆ, ਮਹਾਰਾਜ ਤੁਹਾਡੇ ਨਾਲ ਕੋਲੇ ਹੋ ਕੇ ਬਚਨ ਬਿਲਾਸ ਕੀਤੇ ਸੀ, ਕੀ ਬਚਨ ਕੀਤੇ ਸੀ? ਤਾਂ ਮਹਾਰਾਜ ਸਾਹਿਬ ਉਸ ਵਾਹਿਗੁਰੂ ਦੇ ਪਿਆਰੇ ਬਚਨਾਂ ਬਾਬਤ ਸ਼ਬਦ ਉਚਾਰਦੇ ਹਨ।
ਰਾਗ ਸੂਹੀ ਮਹੱਲਾ ਪੰਜਵਾ। ਸ਼ੰਤ ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮਿਠ ਬੋਲੜਾ ਜੀ।
ਸੰਤ ਜਾਰੀ ਕੁਦਰਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਗੁਰਸਿੱਖੋ,
ਮਿਠ ਬੋਲੜਾ ਜੀ।
ਉਹ ਮਿੱਠੇ ਬਚਨ ਬੋਲਣ ਵਾਲਾ ਹੈ ਆਪਦੇ ਪਿਆਰਿਆਂ ਦੇ ਨਾਲ। ਹੇ ਸੰਤ ਜਨ ਜੀ,
ਹਰ ਸੱਜਣ ਸੁਆਮੀ ਮੋਰਾ।
ਹਰੀ ਜਿਹੜਾ ਸੱਜਣ ਪਿਆਰਾ ਹੈ, ਸੱਜਣ ਪਿਆਰੇ ਤੋਂ ਪਿਆਰਾ ਸਾਡਾ ਮਾਲਕ ਹੈ।
ਹਉ ਸੰਮਲ
ਐਸ ਲੋਕ ਦਾ ਵੀ ਸੱਜਣ, ਪਰਲੋਕ ਦਾ ਵੀ ਸਾਡਾ ਸੁਆਮੀ ਹੈ। ਜੋ
ਹਉ ਸੰਮਲ ਥਕੀ ਜੀ।
ਅਸੀਂ ਸੰਭਲ ਕੇ ਸੰਭਾਲ ਸੰਭਾਲ ਕੇ ਥੱਕ ਚੁੱਕੇ ਹਾਂ।
ਉਹ ਕਦੇ ਨਾ ਬੋਲੇ ਕੌੜਾ।
ਹੇ ਪਿਆਰੇ ਵੀ ਕਦੇ ਨਾਰਾਜ਼ ਹੋ ਕੇ ਕੌੜਾ ਬੋਲੇ, ਉਹਦਾ ਸੁਭਾਅ ਹੈ ਕਦੇ ਕੌੜਾ ਬੋਲਦਾ ਹੀ ਨਹੀਂ, ਹਰ ਵਕਤ ਯਾਨੀ ਕੌੜਾ ਬੋਲਣ ਜਾਣਦਾ ਹੀ ਨਹੀਂ। ਅਗਲੀ ਤੁਕ 'ਚ ਦੱਸਣਗੇ। ਹੁਣ ਸੰਭਲ ਅਜਮਾਇਸ਼ ਕਰ ਕਰਕੇ ਅਸੀਂ ਵੇਖਿਆ ਹੈ ਕਿ ਸਾਡੇ ਔਗਣਾਂ ਨੂੰ ਵੇਖ ਕੇ ਹੀ ਕਦੇ ਨਾਰਾਜ਼ ਹੋਣ, ਸਾਡੇ ਗੁਣਾਂ ਦਾ ਗਰਵ ਵੇਖ ਕੇ ਹੀ ਕਦੇ ਨਾਰਾਜ਼ ਹੋਣ। ਅਸੀਂ ਅਜਮਾਇਸ਼ ਕਰਕੇ ਪਰਖ ਪਰਖ ਕੇ ਦੇਖਿਆ, ਸੰਭਾਲ ਸੰਭਾਲ ਕੇ, ਉਹ ਵਾਹਿਗੁਰੂ ਕਦੇ ਕੌੜਾ ਦੁਖਦਾਇਕ ਵਾਕ ਹੀ ਨਹੀਂ ਬੋਲਦਾ ਹੈ।
ਕੌੜਾ ਬੋਲ ਨਾ ਜਾਣੈ ਪੂਰਨ ਭਗਵਾਨੈ।
ਜਾਣੀ ਸਾਧ ਸੰਗਤ ਜੀ ਕੌੜਾ ਬੋਲਣ ਜਾਣਿਆ ਹੀ ਨਹੀਂ, ਸਿੱਖਿਆ ਹੀ ਨਹੀਂ ਉਸ ਨੇ। ਇਹੋ ਜਿਹਾ ਕੌੜਾ ਬੋਲਣ ਬਚਨ ਜਾਣਦਾ ਹੀ ਨਹੀਂ ਹੈ। ਉਹਨਾਂ ਪੂਰਨ ਸਾਰਿਆਂ ਥਾਂ ਹੀ ਭਗਵਾਨ ਖਟ ਭਗਵਾਨ ਸਪੰਨ ਪਰਮੇਸ਼ਰ।
ਔਗੁਣ ਕੋ ਨਾ ਚਿਤਾਰੇ।
ਤੇ ਜੋ ਮਹਾਰਾਜ ਦੀ ਸ਼ਰਨ ਪੈ ਜਾਂਦਾ ਉਹਨਾਂ ਦੇ ਔਗਣ ਬਖਸ਼ਣ ਲੱਗਾ ਫਿਰ ਚੇਤੇ ਨਹੀਂ ਕਰਦਾ, ਸਾਰੇ ਗੁਨਾਹ ਬਖਸ਼ ਦਿੰਦਾ ਹੈ।
ਪਤਿਤ ਪਾਵਨ ਹਰ ਬਿਰਦ ਸਦਾਏ।
ਅਤੇ ਪਾਪੀਆਂ ਨੂੰ ਪਵਿੱਤਰ ਕਰਨ ਵਾਲਾ ਉਸਦਾ ਬਿਰਦ ਪਰਨ ਹੈ। ਇਹ ਉਹਦੇ ਸੁਭਾਅ ਹਨ, ਐਸੇ ਗੁਣਾਂ ਵਾਲਾ ਹਰੀ ਸੁਧਾਰਿਆ ਹੈ।
ਇਕ ਤਿਲ ਨਹੀਂ ਭੰਨੈ ਘਾਲੇ।
ਇੱਕ ਤਿਲ ਜਿੰਨੀ ਵੀ ਕਿਸੇ ਦੀ ਕਮਾਈ ਕੀਤੀ ਨੂੰ ਭੰਦਾ ਨਹੀਂ, ਅਜਾਈ ਨਹੀਂ ਗਵਾਉਂਦਾ, ਸਾਰੀਆਂ ਕਮਾਈਆਂ ਕੀਤੀਆਂ ਦਾ ਫਲ ਦਿੰਦਾ ਹੈ ਪਰਮੇਸ਼ਰ, ਐਸਾ ਹੈ।
ਘਟ ਘਟ ਵਾਸੀ ਸਰਬ ਨਿਵਾਸੀ।
ਫੇਰ ਮਹਾਰਾਜ ਕਿੱਥੇ ਰਹਿੰਦਾ? ਸਾਰੇ ਘਟਾਂ ਘਟਾਂ 'ਚ ਮਹਾਰਾਜ ਕਹਿੰਦੇ ਵਸਦਾ ਹੈ। ਸਰਵ ਨਿਵਾਸੀ, ਸਾਰੀਆਂ ਵਾਸ਼ਨਾ ਤੋਂ ਰਹਿਤ ਹੈ। ਵਸਦਾ ਘਟਾਂ ਘਟਾਂ 'ਚ, ਪਰ ਵਾਸ਼ਨਾ ਕਿਸੇ ਦੀ ਨਹੀਂ, ਨਾ ਪਾਪ ਦੀ, ਨਾ ਪੁੰਨ ਦੀ, ਨਾ ਦੁੱਖ ਦੀ, ਨਾ ਸੁੱਖ ਦੀ। ਸਾਰਿਆਂ 'ਚ ਨਿਵਾਸ ਵਾਸ਼ਨਾ ਤੋਂ ਰਹਿਤ ਹੋ ਕੇ ਘਟਾਂ ਘਟਾਂ 'ਚ ਵਸ ਰਿਹਾ ਹੈ। ਸਰਵ ਘਟਾਂ ਘਟਾਂ 'ਚ ਵੀ ਚਾਰ ਖਾਣੀਆਂ ਦੇ ਵਸਦਾ ਹੈ। ਸਰਬ ਜਿੰਨੇ ਬ੍ਰਹਮੰਡ ਖੰਡ ਆਦਿਕ ਹੈ ਲੋਕ, ਉਹਨਾਂ 'ਚ ਵੀ ਉਹ ਨਿਵਾਸ ਕਰਦਾ ਹੈ।
ਨੇਰੈ ਹੀ ਤੇ ਨੇਰਾ।
ਇਹ ਨੇੜੇ ਤੋਂ ਵੀ ਨੇੜੇ ਹੈ, ਸ਼ਾਹ ਰਗ ਤੋਂ ਨੇੜੇ ਮੁਸਲਮਾਨਾਂ ਨੂੰ ਕੁਰਾਨ 'ਚ ਲਿਖਿਆ ਹੈ। ਉਦੋਂ ਵੀ ਇੰਦਰੀਆਂ ਆਦਿਕਾਂ ਤੋਂ, ਮਨ ਆਦਿਕ ਸੰਕਲਪਾਂ ਤੋਂ ਵੀ ਨੇੜੇ ਤੋਂ ਨੇੜੇ ਹੈ, ਨਿਰਣਾ ਕਰਕੇ ਵੇਖਿਆ ਹੈ। ਆ ਪੂੰਝਾ ਥੋੜ੍ਹਾ ਜਿਹਾ ਖੇਵ ਸੇ ਟੰਗ ਲਿਆ ਕਰ ਕੰਨ ਕੋਲੋਂ,
ਨਾਨਕ ਦਾਸ ਸਦਾ ਸਰਣਾਗਤ।
ਸ੍ਰੀ ਗੁਰੂ ਮਹਾਰਾਜ ਸਾਹਿਬ ਕਹਿੰਦੇ, ਹੇ ਸੱਚੇ ਪਾਤਸ਼ਾਹ, ਅਸੀਂ ਆਪ ਦੇ ਦਾਸ ਹਾਂ, ਆਪ ਦੀ ਸ਼ਰਨ ਪ੍ਰਾਪਤ ਹੋਏ ਹਾਂ।
ਹਰ ਅੰਮ੍ਰਿਤ ਸੱਜਣ ਮੇਰਾ।
ਹੇ ਹਰੀ ਅੰਮ੍ਰਿਤ ਆਨੰਦ ਸਰੂਪ ਹੈ, ਸੱਜਣ ਪਿਆਰਾ ਹੈ ਮੇਰਾ।
ਹਉ
ਮੋਰਾ ਤਾਂ ਨਹੀਂ, ਪਹਿਲੀ ਵਾਰ ਹੈ, ਪਹਿਲੀ ਵਾਰ ਮੋਰਾ, ਮਗਰੋਂ ਮੇਰਾ ਹੀ ਹੈ ਨਾ ਸਾਰਿਆਂ ਦੇ। ਹਰ ਅੰਮ੍ਰਿਤ ਸੱਜਣ ਮੇਰਾ ਹੀ ਹੈ। ਠੀਕ ਹੈ ਜੀ।
ਹਉ ਬਿਸਮ ਭਈ ਜੀ।
ਹੇ ਸੱਚੇ ਪਾਤਸ਼ਾਹ, ਸਾਡੀ ਚਿੱਤ ਦੀ ਬਿਰਤੀ ਬਿਸਮਾਦ ਹੈਰਾਨ ਹੋ ਗਈ ਹੈ ਜੀ।
ਹਰ ਦਰਸ਼ਨ ਦੇਖ ਅਪਾਰਾ।
ਹਰੀ ਆਪ ਦਾ ਦਰਸ਼ਨ ਪਾਰਾਵਾਰ ਤੋਂ, ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਵੇਖ ਕਰਕੇ
ਮੇਰਾ ਸੁੰਦਰ ਸੁਆਮੀ ਜੀ।
ਮੇਰਾ ਸੱਚੇ ਆਨੰਦ ਰੂਪ ਸੁੰਦਰ ਸੁਆਮੀ ਮਾਲਕ ਹੈ ਜੀ ਤੂੰ।
ਹਉ ਚਰਨ ਕਮਲ ਪਗ ਛਾਰਾ।
ਅਸੀਂ ਮਹਾਰਾਜ ਆਪਦੇ ਚਰਨਾਂ ਕਮਲਾਂ ਦੇ ਚ ਰੱਬ ਕੇ ਛਾਰ ਧੂੜ ਬਣਦੇ ਹਾਂ। ਸਰਦਾ ਸਾਡੀ ਆਪਦੇ ਚਰਨਾਂ ਕਮਲਾਂ 'ਚ ਰੰਗ ਕਰਕੇ ਖਾਕ ਬਣੇ ਰਹੀਏ। ਸੱਚੇ ਪਾਤਸ਼ਾਹ, ਐਸੀ ਕਿਰਪਾ ਕਰੋ। ਹੇ ਚਰਨ ਸਾਰਿਆਂ ਦੇ ਪੂਜਨੀਕ, ਕਵਲਵਤ ਪ੍ਰਕਾਸ਼ ਮੈਂ ਆਪਦੇ ਚਰਨਾਂ ਦੀ ਛਾਰ ਧੂੜ ਹਾਂ ਅਸੀਂ। ਹੇ ਚਰਨਾਂ ਅਧਿਸ਼ਟਾਨ ਸਰੂਪ ਕਬਲਵਤ ਨਿਰਲੇਪ ਰਹਿਣ ਵਾਲੇ, ਆਪਦੇ 'ਚ ਰੱਬ ਕੇ ਆਪਦੀ ਧੂੜ ਬਣਦੇ ਹਾਂ, ਸਰਦਾ ਐਸੀ ਹੈ।
ਪ੍ਰਭ ਪੇਖਤ ਜੀਵਾ ਠੰਡੀ ਥੀਵਾ।
ਹੇ ਵਾਹਿਗੁਰੂ, ਆਪਦੇ ਦਰਸ਼ਨ ਵੇਖ ਵੇਖ ਕੇ ਜੀਵੀਏ, ਚਿੱਤ ਦੀ ਬਿਰਤੀ ਠੰਡੀ ਸ਼ਾਂਤ ਹੁੰਦੀ ਹੈ।
ਤਿਸ ਜੇਵਡ ਅਵਰ ਨਾ ਕੋਈ।
ਤਿਸ ਆਪ ਜਿੱਡਾ ਵੱਡਾ ਕੋਈ ਅਵਰ ਤਾਂ ਹੋਰ ਕੋਈ ਹੈ ਨਹੀਂ। ਹੇ ਪਰਮੇਸ਼ਰ,
ਆਦਿ ਅੰਤ ਮੱਧ ਪ੍ਰਭ ਰਵਿਆ।
ਸਾਰੇ ਜੱਗ ਦੇ ਆਦਿ 'ਚ ਵੀ ਤੂੰ ਸੀ ਅਤੇ ਅੰਤ ਨੂੰ ਵੀ ਤੂੰ ਹੋਵੇਂਗਾ, ਮੱਧ ਵਿੱਚ ਵੀ ਤੂੰ ਹੀ ਰਵਿਆ ਹੋਇਆ। ਆਦਿ ਵਿੱਚ ਅਧਿਸ਼ਟਾਨ ਸਰੂਪ ਹੈ, ਅੰਤ ਵਿੱਚ ਸਿਧਾਂਤ ਰੂਪ ਹੋਵੇਂਗਾ, ਮੱਧ ਵਿੱਚ ਰਵਿਆ ਵਿਆਪਕ ਹੈ।
ਜਲ ਥਲ ਮਹੀਅਲ ਸੋਈ।
ਖੁਸ਼ਕੀ ਤਰੀ ਵਿੱਚ ਪ੍ਰਿਥਵੀ ਆਕਾਸ਼ ਸੋਈ ਆਪ ਦਾ ਸਰੂਪ ਪ੍ਰਕਾਸ਼ ਦਾ ਰੂਪ ਹੈ।
ਚਰਨ ਕਮਲ ਜਪ ਸਾਗਰ ਤਰਿਆ।
ਆਪ ਦੇ ਚਰਨਾਂ ਕਮਲਾਂ ਨੂੰ ਜਿਨ੍ਹਾਂ ਨੂੰ ਜਪਿਆ, ਉਹ ਸੰਸਾਰ ਸਮੁੰਦਰ ਤੋਂ ਤਰ ਗਿਆ ਹੈ।
ਭਵ ਜਲ ਉਤਰੇ ਪਾਰਾ।
ਹੋਰ ਲੋਕ ਵੀ ਜਿਹੜੇ ਜਪਦੇ, ਉਹ ਵੀ ਸੰਸਾਰ ਸਮੁੰਦਰ ਦੇ ਭੈ ਤੋਂ ਉਤਰ ਕੇ ਪਾਰ ਮੁਕਤ ਹੋ ਗਏ।
ਨਾਨਕ ਸਰਨ ਪੂਰਨ ਪਰਮੇਸ਼ਰ।
ਹੇ ਪੂਰਨ ਸਾਰਿਆਂ ਥਾਂ 'ਚ ਵਿਆਪਕ ਪਰਮੇਸ਼ਰ, ਆਪ ਦੀ ਸ਼ਰਨ ਗੁਰੂ ਸਾਹਿਬ ਜੀ ਕਹਿੰਦੇ ਹਨ।
ਤੇਰਾ ਅੰਤ ਨਾ ਪਾਰਾਵਾਰਾ।
ਹੇ ਮਹਾਰਾਜ, ਤੇਰਾ ਅੰਤ ਰਾਰ ਪਾਰ ਦਾ ਪਾਇਆ ਨਹੀਂ ਜਾਂਦਾ, ਲੋਕ ਪਰਲੋਕ ਕਰਕੇ ਬੇਅੰਤ ਹੈ ਤੂੰ।
ਹਉ ਨਿਮਖ ਨਾ ਛੋਡਾਂ ਜੀ।
ਹੇ ਮਹਾਰਾਜ, ਅਸੀਂ ਅੱਖ ਦੇ ਖੋਲ੍ਹਣ ਵਿੱਚ ਜਿੰਨਾ ਚਿਰ ਵੀ ਆਪਦੇ ਨਾਮ ਨੂੰ, ਆਪਦੇ ਧਿਆਨ ਨੂੰ ਨਹੀਂ ਛੱਡਦੇ ਜੀ।
ਹਰ ਪ੍ਰੀਤਮ ਪ੍ਰਾਨ ਆਧਾਰੋ।
ਹੇ ਹਰੀ, ਤੂੰ ਪਰਮ ਪ੍ਰੇਮ ਦਾ ਆਸਪਦ ਹੈ, ਸਾਡੇ ਪ੍ਰਾਣਾਂ ਦਾ ਆਸਰਾ ਰੂਪ ਹੈ।
ਗੁਰ ਸਤਿਗੁਰ ਕਹਿਆ ਜੀ।
ਇਹ ਗੁਰੂ ਚੇਤਨ ਰੂਪ ਸਤਿਗੁਰੂ ਨਾਨਕ ਦੇਵ ਗੁਰੂ ਰਾਮਦਾਸ ਸਾਹਿਬ ਨੇ ਕਿਹਾ ਹੈ, ਪਿਆਰੇ ਜੀ, ਇਹ ਜਿਹੜਾ ਸੱਚਾ ਪਰਮੇਸ਼ਰ ਹੈ, ਮਨ ਬਾਣੀ ਦੀ ਗਮਤਾ ਤੋਂ ਪਰੇ ਉਸਦਾ ਵਿਚਾਰ ਨਿਰਣਾ ਜੋ ਹੈ।
ਸਾਚਾ ਅਗਮ ਵਿਚਾਰੋ। ਮਿਲ ਸਾਧੂ ਦੀਨਾ ਤਾਂ ਨਾਮ ਲੀਨਾ।
ਸਾਧੂ ਭਾਈ ਬੁੱਢਾ ਸਾਹਿਬ ਆਦਿਕਾਂ ਦੇ ਨਾਲ ਮਿਲ ਕਰਕੇ ਮਹਾਰਾਜ ਮਿਲੇ ਜਦੋਂ ਤਾਂ ਦੇਣਾ ਕੀਤਾ ਤਾਂ ਅਸੀਂ ਅੰਮ੍ਰਿਤ ਨਾਮ ਲਿਆ।
ਜਨਮ ਮਰਨ ਦੁਖ ਨਾਠੇ,
ਸਾਧੂ ਸੰਤਾਂ ਦੀ ਸੰਗਤ 'ਚ ਮਿਲ ਕੇ ਮਿਲੇ ਜਦੋਂ ਤਾਂ ਦਿੱਤਾ ਮਹਾਰਾਜ ਨੇ, ਸਾਧੂਆਂ ਦੇ ਨਾਲ ਮਿਲ ਕੇ ਦਿੱਤਾ ਮਨ ਤਾਂ ਨਾਮ ਲਿਆ।
ਜਨਮ ਮਰਨ ਦੁਖ ਨਾਠੇ।
ਜੰਮਣ ਮਰਨ ਦੇ ਦੁੱਖ ਸਾਰੇ ਨੱਠ ਗਏ, ਭੱਜ ਗਏ ਹਨ।
ਸਹਿਜ ਸੂਖ ਆਨੰਦ ਘਨੇਰੇ,
ਅਚੁੱਤ ਸੁਖ ਰੂਪ ਜੋ ਬ੍ਰਹਮ ਹੈ ਉਹਦੇ ਘਣੇ ਆਨੰਦ ਦੇ ਸਮੇਤ ਹੋਏ ਹਾਂ।
ਹਉ ਮੈਂ ਬਿਨਠੀ ਗਾਠੇ।
ਜਿਹੜੀ ਹਉਮੈ ਦੀ ਗੰਢ ਸੀ ਨਾ, ਚਿਰਜਰ ਗ੍ਰੰਥੀ, ਸੰਸੇ ਗ੍ਰੰਥੀ, ਕਰਮ ਗ੍ਰੰਥੀ, ਹੰਗਤਾ ਦੀ ਗੰਢ ਪਈ ਹੋਈ ਸੀ, ਇਹ ਸਭ ਨਾਸ ਹੋ ਗਈ।
ਸਭ ਕੈ ਮੱਧ ਸਭਹੂ ਤੇ ਬਾਹਰ,
ਹੇ ਮਹਾਰਾਜ, ਸਾਰਿਆਂ ਦੇ ਵਿੱਚ ਸਾਰਿਆਂ ਦਾ ਆਤਮਾ ਹੋਣੇ ਤੇ, ਸਾਰਿਆਂ ਤੋਂ ਬਾਹਰ ਪਾਪਾਂ ਪੁੰਨਾਂ ਤੋਂ ਨਿਆਰਾ ਹੋਣੇ ਤੇ,
ਰਾਗ ਦੋਖ ਤੇ ਨਿਆਰੋ।
ਨਾ ਕਿਸੇ ਨਾਲ ਮਹਾਰਾਜ ਰਾਗ ਮੋਹ ਕਰਦਾ, ਨਾ ਕਿਸੇ ਦੇ ਦ્વੈਸ਼ ਕਰਦਾ, ਦੋਹਾਂ ਤੋਂ ਨਿਆਰਾ, ਨਾ ਕਿਸੇ ਨਾਲ ਮੋਹ ਨਾ ਬੈਰ, ਰਾਗ ਦ્વੈਸ਼ ਤੋਂ ਸੁਤੰਤਰ ਹੈ ਤੂੰ ਹੇ ਪਰਮੇਸ਼ਰ।
ਨਾਨਕ ਦਾਸ ਗੋਬਿੰਦ ਸਰਣਾਈ,
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਨੇ ਉਸ ਗੋਬਿੰਦ ਅਕਾਲ ਪੁਰਖ ਦੀ ਸ਼ਰਨ ਹਾਂ।
ਹਰ ਪ੍ਰੀਤਮ ਮਨਹਿ ਸੁਧਾਰੋ।
ਉਹ ਹਰੀ ਪਿਆਰਾ ਹੈ, ਪਰਮ ਪ੍ਰੇਮ ਦਾ ਆਸਪਦ, ਸਾਡੇ ਮਨ ਨੂੰ ਸੁਧਾਰਨ ਵਾਲਾ ਹੈ, ਸਾਡਾ ਮਨ ਸਹਿਤ ਆਸਰੇ ਦੇ ਉਸੇ ਦੇ ਹੈ।
ਮੈਂ ਖੋਜਤ ਖੋਜਤ ਜੀ,
ਮੈਂ ਖੋਜਿਆ ਹੈ ਵੇਦਾਂ ਨੂੰ, ਖੋਜਿਆ ਸ਼ਾਸਤਰਾਂ ਨੂੰ, ਹੇ ਪਿਆਰੇ ਜੀ, ਖੋਜਿਆ ਤਨ ਨੂੰ ਮਨ ਨੂੰ, ਖੋਜਦਿਆਂ ਹੋਇਆਂ
ਹਰ ਨਿਹਚਲ ਸੋ ਘਰ ਪਾਇਆ।
ਹਰੀ ਦਾ ਅਚਲ ਸਰੂਪ ਜਿਹੜਾ ਸੋ ਸ੍ਰੇਸ਼ਟ ਕਾਰਨ ਸਰੂਪ ਰੂਪੀ ਸਤ ਸਰੂਪ ਨੂੰ ਉਹ ਪਾ ਲਿਆ ਹੈ।
ਸਭ ਅਧੁਰਵ ਡਿਠੇ ਜੀਉ,
ਇੱਥੇ ਭਾਈ ਧੱਦੇ ਨੂੰ ਜਿੱਥੇ ਔਂਕੜ ਨਾ ਨਾ ਹੋਵੇ ਉਹ ਸੰਗਤਾਂ ਲਾ ਦਿਓ, ਛਾਪੇ ਵਾਲੇ ਲਾਉਣੋਂ ਹਟ ਗਏ ਐ। ਅਧਰਵ ਪਾਠ ਤਾਂ ਅਰਥ ਨਹੀਂ ਬਣੇਗਾ, ਅਧੁਰਵ ਵੀ ਪਾਠ ਹੈ, ਦਮਦਮੇ ਸਾਹਿਬ ਦਾ ਪਾਠ ਹੈ, ਅਧੁਰਵ ਪਾਠ ਹੈ। ਧੁਰਵ ਨਾਮ ਹੈ ਅਚਲ ਦਾ ਤੇ ਅਧੁਰਵ ਨਾਮ ਹੈ ਚਲਾਇਮਾਨ ਦਾ। ਸਾਰੇ ਚਲਾਇਮਾਨ ਨਾਸਵੰਤੀ ਵੇਖੇ ਹੈ। ਅਧੁਰਵ ਧਰੂ ਧਰੂ ਜਿਹੜਾ ਨਾ ਚੱਲ ਰਹਿਣੇ ਕਰਕੇ ਨਾ ਧਰੁਵ ਹੈ ਨਾ, ਇਸ ਕਰਕੇ ਧਰਮ ਸ਼ਬਦ ਨਹੀਂ ਕੋਈ ਹੈ, ਅਧੁਰਵ ਹੀ ਹੈ। ਧੱਦੇ ਨੂੰ ਔਂਕੜ ਲਾ ਦਿਓ ਜੇ ਨਹੀਂ ਕਿ ਛਾਪੇ 'ਚ ਲੱਗਾ ਹੋਇਆ ਤਾਂ। ਇਹ ਇਹ ਗਾਹਾਂ ਵਾਸਤੇ ਪਾਠ ਚੇਤੇ ਰੱਖੋ, ਅਧੁਰਵ ਵੀ ਪਾਠ ਹੈ।
ਸਭ ਅਧੁਰਵ ਡਿਠੇ ਜੀ,
ਹਾਂਜੀ,
ਸਭ ਅਧੁਰਵ ਡਿਠੇ ਜੀਉ।
ਸਾਰੇ ਅਧੁਰਵ ਚਲਾਇਮਾਨ ਨਾਸਵੰਤੀ ਵੇਖੇ ਹੈ। ਧੁਰਵ ਨਾ ਹੁੰਦਾ ਚੱਲਦਾ ਤੇ ਅਧੁਰਵ ਹੁੰਦਾ ਚਲਾਇਮਾਨ ਦਾ। ਸਾਰੇ ਚਲਾਇਮਾਨ ਨਾਸਵੰਤੀ ਦੇਖੇ ਹਨ।
ਤਾਂ ਚਰਨ ਕਮਲ ਚਿਤ ਲਾਇਆ,
ਤਾਂਝੇ ਭਾਈ ਮਹਾਰਾਜ ਦੇ ਚਰਨਾਂ ਕਮਲਾਂ ਨਾਲ ਅਚਲ ਸਰੂਪ ਰਹਿਣੇ ਵਾਸਤੇ ਚਿੱਤ ਦੀ ਬਿਰਤੀ ਨੂੰ ਲਾਇਆ ਹੈ।
ਪ੍ਰਭ ਅਬਿਨਾਸੀ ਹਉ ਤਿਸ ਕੀ ਦਾਸੀ।
ਉਹ ਪ੍ਰਭੂ ਜੋ ਨਾਸ ਤੋਂ ਰਹਿਤ ਹੈ, ਅਸੀਂ ਭਾਈ ਉਹਦੀ ਆਪਣੇ ਆਪ ਨੂੰ ਦਾਸੀ ਬਣਾਇਆ ਹੈ।
ਮਰੈ ਨਾ ਆਵੈ ਜਾਏ,
ਉਹ ਪਰਮੇਸ਼ਰ ਨਾ ਮਰਦਾ, ਨਾ ਜਨਮ ਧਾਰ ਕੇ ਆਉਂਦਾ, ਨਾ ਜਾਂਦਾ ਹੈ, ਇੱਕ ਰਸ ਹੈ। ਉਹਦੇ ਜਿਹੜੇ ਸੇਵਕ ਹੋਣੇ ਉਹ ਵੀ ਉਹਦਾ ਸਰੂਪ ਹੀ ਹੋ ਗਏ।
ਧਰਮ ਅਰਥ ਕਾਮ ਸਭ ਪੂਰਨ,
ਧਰਮ ਦੀ ਪ੍ਰਾਪਤੀ ਹੋਣੀ, ਅਰਥ ਪਦਾਰਥ ਸਾਰੇ ਮਿਲਣੇ, ਕੰਮ ਸਾਰੇ ਪੂਰੇ ਹੋ ਜਾਣੇ, ਮੋਖ ਆਦਿਕ।
ਮਨ ਚਿੰਦੀ ਇੱਛ ਪੁਜਾਏ।
ਮਨ ਦੀ ਉਹ ਚਿਤਵਣੀ ਹੈ, ਉਹ ਸਾਰੀਆਂ ਇੱਛਾ ਨੂੰ ਪੂਰੀਆਂ ਕਰਨ ਵਾਲਾ ਐਸਾ ਪਰਮੇਸ਼ਰ ਹੈ।
ਸਰੁਤ ਸਿਮਰਤ ਗੁਣ ਗਾਵਹਿ ਕਰਤੇ।
ਸ਼ਰੂਤੀ ਵੇਦਾਂ ਵਾਲੇ ਬ੍ਰਹਮਾ ਆਦਿਕ, ਸਿਮਰਤੀਆਂ ਵਾਲੇ ਰਿਖੀ ਮੁਨੀ ਸਭ ਕਰਤਾ ਪੁਰਖ ਦੇ ਗੁਣਾਂ ਨੂੰ ਗਾਉਂਦੇ ਹਨ।
ਸਿੱਧ ਸਾਧਕ
ਸੁਰਤੀਆਂ ਦੁਆਰਾ, ਸਿਮਰਤੀਆਂ ਦੁਆਰਾ ਸਭ ਗੁਣ ਗਾਉਂਦੇ ਹਨ।
ਸਿੱਧ ਸਾਧਕ ਮੁਨ ਜਨ ਧਿਆਇਆ।
ਚੁਰਾਸੀ ਸਿੱਧਾਂ ਨੇ, ਸਾਧਕ ਸਾਧਨਾ ਕਰਨ ਵਾਲੇ ਸਾਧੂਆਂ ਨੇ, ਮੁਨੀਆਂ ਮਨਨਸ਼ੀਲ ਪੁਰਖਾਂ ਨੇ, ਜਨ ਭਗਤਾਂ ਨੇ ਉਸ ਪਰਮੇਸ਼ਰ ਨੂੰ ਧਿਆਇਆ ਹੈ ਇੱਕ ਚਿੱਤ ਹੋ ਕੇ।
ਨਾਨਕ ਸਰਨ ਕਿਰਪਾ ਨਿਧ ਸੁਆਮੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਕਿਰਪਾ ਦਾ ਸਮੁੰਦਰ ਹੈ, ਸਰਬ ਕਾ ਸੁਆਮੀ ਹੈ, ਉਸ ਪਰਮੇਸ਼ਰ ਦੀ ਸ਼ਰਨ ਲਈ ਹੈ।
ਵਡ ਭਾਗੀ ਹਰ ਹਰ ਗਾਇਆ।
ਵੱਡਿਆਂ ਭਾਗਾਂ ਵਾਲਿਆਂ ਨੇ ਭਾਈ ਹਰ ਹਰ ਪਰਮੇਸ਼ਰ ਨੂੰ ਗਾਉਣਾ ਕੀਤਾ। ਧੰਨ ਗੁਰਮੁਖਾਂ ਦਾ ਆਉਣਾ ਹੈ, ਜਿਨ੍ਹਾਂ ਨੇ ਉਹ ਪਰਮੇਸ਼ਰ ਦੇ ਸਾਖਿਆਤ ਦਰਸ਼ਨ ਪਾਏ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ, ਆਪ ਆਪਦੀ ਬਾਣੀ ਦੁਆਰਾ ਵਾਹਿਗੁਰੂ ਦੇ ਦਰਸ਼ਨ ਕਰਾ ਰਹੇ ਹੋ।
ਸਰੁਤ ਸਿਮਰਤ ਗੁਣ ਗਾਵੈ ਕਰਤੇ, ਸਿੱਧ ਸਾਧਕ ਮੁਨ ਜਨ ਧਿਆਇਆ।
ਗੁਣ ਗਾਵੈ ਕਰਤੇ, ਸਿੱਧ ਸਾਧਕ ਮੁਨ ਜਨ ਧਿਆਇਆ।
ਨਾਨਕ ਸਰਨ ਕਿਰਪਾ ਨਿਧ
ਨਾਨਕ ਸਰਨ ਕਿਰਪਾ ਨਿਧ ਸੁਆਮੀ, ਵਡ ਭਾਗੀ ਹਰ ਹਰ ਗਾਇਆ।
ਵਡ ਭਾਗੀ ਹਰ ਹਰ ਗਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।